ਬਲਜੀਤ ਸਿੰਘ ਸੰਧੂ, ਯੂਥ ਅਕਾਲੀ ਦਲ ਕੋਮੀ ਜਰਨਲ ਸਕੱਤਰ, ਹਲਕਾ ਦੀਨਾਨਗਰ। ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ, ਪੰਜਾਬ ਵਿੱਚ ਰਹਿੰਦੇ ਮੇਰੇ ਵੀਰ ਭੈਣ ਤੇ ਭਰਾਵਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵੀਰ ਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜੋ ਸਾਡੇ ਦੀਨਾਨਗਰ ਹਲਕੇ ਵਿੱਚ ਹੜ੍ਹ ਆਇਆ ਸੀ ਤੇ ਜੋ ਕੰਮ ਆਮ ਆਦਮੀ ਪਾਰਟੀ ਦਾ ਸੀ, ਸੈਂਟਰ ਦਾ ਕੰਮ ਸੀ, ਤੇ ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਨੇ ਔਖੇ ਟਾਈਮ ਵਿੱਚ ਸਾਡੇ ਦੀਨਾਨਗਰ ਹਲਕੇ ਦੇ ਵਿੱਚ ਬਾਂਹ ਫੜੀ, ਜਿਵੇਂ ਕਿ ਉਹਨਾਂ ਨੇ ਚਾਰੇ ਨਾਲ ਚਾਰਾ ਦਿੱਤਾ, ਰਾਸ਼ਨ ਨਾਲ ਰਾਸ਼ਨ ਤੇ ਤਰਪਾਲਾਂ, ਮਤਲਬ ਉਹਨਾਂ ਨੇ ਸਾਡੇ ਸਿਰ ਤੇ ਬਹੁਤ ਵਧੀਆ ਹੱਥ ਰੱਖਿਆ। ਤੇ ਮੈਂ ਇਹੋ ਹੀ ਆਸ ਕਰਦਾ ਸੀ, ਜੋ ਸੱਤਾ ਤੇ ਰਹਿਣ ਦੇ ਬਾਵਜੂਦ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਉਹ ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਕੇ ਦੱਸਤਾ ਤੇ ਔਖੀ ਟਾਈਮ ਲੋਕਾਂ ਦੀ ਬਾਂਹ ਫੜੀ।
ਆਉਣ ਵਾਲੇ ਦਿਨਾਂ ਵਿੱਚ ਤੁਹਾਡੀ ਪਾਰਟੀ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਆ?
ਸਾਡੀ ਪਾਰਟੀ ਵੱਲੋਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿੱਦਾਂ ਵੀ ਸੰਦੇਸ਼ ਆਊਗਾ, ਜਿਵੇਂ ਉਹਨਾਂ ਨੇ ਦਿੱਤਾ ਵਾ ਵੀ ਜਿੱਥੇ ਪੈਲੀ ਵਿੱਚ ਰੇਤਾ ਪਈ ਹੈ ਕਿਸਾਨਾਂ ਦੇ, ਉਹ ਆਪਾਂ ਆਪਣੇ ਟਰੈਕਟਰ ਡਾਹ ਕੇ, ਆਪਣਾ ਡੀਜ਼ਲ ਫੂਕ ਕੇ ਉਹਨਾਂ ਨੂੰ ਕੱਢ ਕੇ ਕਿਸਾਨਾਂ ਦੀ ਪੈਲੀ ਜਿਹੜੀ ਆ, ਮਤਲਬ ਫਸਲ ਬੀਜਣ ਯੋਗ ਬਣਾ ਕੇ ਦੇਵਾਂਗੇ। ਜਿਨ੍ਹਾਂ ਨੂੰ ਮਤਲਬ ਤਰਪਾਲਾਂ ਦੀ ਲੋੜ ਆ, ਜਿਵੇਂ ਮੱਛਰ ਵਾ, ਉੱਥੇ ਸਪਰੇਆਂ ਮਾਰਾਂਗੇ, ਚਾਰੇ ਦੀ ਲੋੜ ਆ, ਉੱਥੇ ਚਾਰਾ ਪਹੁੰਚਾਵਾਂਗੇ। ਜੇ ਲੋਕਾਂ ਦੇ ਘਰ ਢੱਠੇ ਆ, ਉਹਦੇ ਵਾਸਤੇ ਵੀ ਸਹਿਯੋਗਦਾਨ ਕਰਾਂਗੇ। ਇਹ ਜਿੱਦਾਂ ਜਿੱਦਾਂ ਵੀ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਯੂਥ ਨੂੰ ਆਰਡਰ ਆਊਗਾ, ਉੱਦਾਂ ਹੀ ਆਪਾਂ ਕਰੀ ਜਾਵਾਂਗੇ। 2027 ਦੀਆਂ ਚੋਣਾਂ ਵਿੱਚ ਮੇਰਾ ਦਾਅਵਾ ਵਾ ਜੀ, ਸਾਡੀ ਸਰਕਾਰ ਜ਼ਰੂਰ ਬਣਨੀ ਆ ਤੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣਨੇ ਆ। ਮੇਰਾ ਦਾਅਵਾ ਵਾ, ਮੈਂ ਦਾਅਵੇ ਨਾਲ ਕਹਿੰਦਾ ਵਾ ਜੀ। ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਆ ਵੀ ਜਿਵੇਂ ਹੜ੍ਹ ਆਇਆ ਸੀ, ਲੋਕਾਂ ਦੇ ਘਰ ਢੱਠੇ, ਡੰਗਰਾਂ ਦਾ ਨੁਕਸਾਨ ਹੋਇਆ, ਤੇ ਔਖੀ ਟਾਈਮ ਆਪਣੇ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਆ, ਮੋਢੇ ਨਾਲ ਮੋਢਾ ਜੋੜਨਾ ਚਾਹੀਦਾ ਤਾਂ ਕਿ ਸਾਨੂੰ ਬਾਹਰਲੀ ਕੰਟਰੀਆਂ ਤੋਂ ਕਿਸੇ ਦੀ ਲੋੜ ਨਾ ਪਵੇ। ਇਹੋ ਹੀ ਮੇਰਾ ਸੰਦੇਸ਼ ਆ ਜੀ ਸਾਰਿਆਂ ਨੂੰ।